ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਕੌਨਫੀਡੈਂਟ ਤਾਂ ਬਹੁਤ ਸੀ, ਪਰ
ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਜਾਖੜ
ਸ਼ਾਇਦ ਤੁਸੀਂ ਕਾਫੀ ਚਿਰ ਦਾ ਹਾਂਜੀ।
दिया पीएम ने। आपके मंत्री को चुप करा दिया, कहा कि आपको हिंदी आती है। मुंडिया साहब क्या कर गए हैं?
ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600।
ਪਰ ਜਿਹੜੀ ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ ਕਿ ਤੁਸੀਂ ਬੀਮਾ ਯੋਜਨਾ
12,000 ਕਰੋੜ।
ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ। ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ, ਉਹਦੇ ਵਿੱਚ ਥੋੜੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ।
ਪਰ ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਪੰਜਾਬ ਸਰਕਾਰ ਵੱਲੋਂ ਮੰਗ ਕਿੰਨੀ ਸੀ?
ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਸਵਾਲ ਇਹ ਹੈ, ਜਾਖੜ ਹੁਣਾਂ ਨੇ
ਜ਼ਖਮਾਂ ਤੇ 1600 ਕਰੋੜ ਨਾਲ ਮੱਲਮ ਲੱਗ ਜਾਏਗੀ। नुकसान का जो 1600 करोड़ मिले आपका
नुकसान कितना, आपकी तरफ से भी तो एस्टिमेट होगा ना?
20,000 ਕਰੋੜ ਰੁਪਏ ਦਾ ਤਕਰੀਬਨ ਜਿਹੜਾ ਸਾਡਾ ਨੁਕਸਾਨ ਦਾ, ਸੜਕਾਂ ਦਾ, ਫਸਲਾਂ ਦਾ, ਪਸ਼ੂਆਂ ਦਾ, ਮੌਤਾਂ ਦਾ ਔਰ ਸਾਡੀਆਂ ਸਰਕਾਰੀ, ਸਾਡੇ ਆਉਣ ਵਾਲਾ ਜਿਹੜਾ ਨਵਾਂ ਵਸੇਬਾ ਹੋਣਾ।
ਜਾਖੜ ਸਾਹਿਬ ਨੇ
1600 ਕਰੋੜ ਦੀ
कैसे देखते हैं आप?
16 ਤੁਸੀਂ ਆਪ ਵੀ ਦੇਖੋ, ਮੈਂ ਦੇਖ ਰਿਹਾ ਵੀ ਕਿੱਥੇ ਵੱਡਾ ਜਿਹੜੀ ਸਾਨੂੰ ਲੋੜ ਹੈ, ਉਹ ਛੋਟੀ ਗੱਲ।
ਬਿਲਕੁਲ ਹਾਲਾਤ ਪਰ ਜਾਖੜ ਸਾਹਿਬ ਨੇ ਸਵਾਲ ਚੁੱਕਿਆ ਸੀ, ਸਰਕਾਰ ਨੇ ਫਸਲ ਬੀਮਾ ਯੋਜਨਾ ਲਾਗੂ ਨਹੀਂ ਕੀਤੀ।
ਅਸੀਂ ਇਹ ਸਵਾਲ ਉਹਨਾਂ ਨੂੰ ਕੀਤਾ ਸੀਗਾ, ਲੀਡਰ ਬਾਹਰ ਆਏ ਸੀਗੇ, ਉਹ ਕਹਿ ਰਹੇ ਆ ਕਿ ਜਿੰਨਾ ਕੁ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਲਿਖ ਕੇ ਦਿੱਤਾ, ਜਿੰਨਾ ਡੇਟਾ ਦਿੱਤਾ ਮੋਦੀ ਸਾਹਿਬ ਨੂੰ, ਉਸ ਹਿਸਾਬ ਦੇ ਨਾਲ ਅਸੀਂ ਪੈਸੇ ਜਿਹੜੇ ਆ ਮੋਦੀ ਸਾਹਿਬ ਨੇ ਟ੍ਰਾਂਸਫਰ ਕਰ ਦਿੱਤੇ ਜਾਂ ਠੀਕ ਹੈ ਜੀ।
ਹਜ਼ਾਰਾਂ ਕਰੋੜ ਰੁਪਈਆ ਲਿਖ ਕੇ ਦਿੱਤਾ ਗਿਆ। ਤੁਹਾਨੂੰ ਡਿਟੇਲ ਦੇ ਦਾਂਗੇ ਸਾਰੀ, ਕਿੰਨੀ ਡਿਟੇਲ 18,000 20,000 ਕਰੋੜ ਦਾ ਉਹ ਦਿੱਤਾ ਗਿਆ, ਉਹ ਜਿਹੜੀ ਡਿਟੇਲ ਦਿੱਤੀ ਗਈ। ਉਸ ਤੋਂ ਬਾਅਦ 18 ਜੇ 18,000 20,000 ਕਰੋੜ ਦਾ 60,000 ਕਰੋੜ ਤੇ ਪੰਜਾਬ ਦੇ ਲੈਣਾ, ਉਹ ਦੇ ਦਿੰਦੇ।
ਠੀਕ ਹੈ।
ਜੇ 1600 ਕਰੋੜ ਨਾਲ ਤੁਸੀਂ ਦੱਸੋ ਕਿੱਥੋਂ ਪੰਜਾਬ ਦੇ ਜਿਹੜੇ 2000 ਪਿੰਡਾਂ ਦਾ ਜਿਹੜਾ ਨੁਕਸਾਨ ਹੋਇਆ, ਸਾਡੇ ਹਜ਼ਾਰਾਂ ਭਰਾਵਾਂ ਦਾ ਜਿਹੜਾ ਨੁਕਸਾਨ ਹੋਇਆ, ਕਿੰਨੀਆਂ ਮੌਤਾਂ ਹੋ ਗਈਆਂ, ਕਿੰਨੀ ਜ਼ਮੀਨ ਤਬਾਹ ਹੋ ਗਈ, ਕਿੰਨੇ ਤੁਸੀਂ ਟੁੱਟ ਗਏ, ਕਿੰਨੀਆਂ ਸੜਕਾਂ ਪੰਜਾਬ ਦੀਆਂ ਬਰਸਾਤ।
मुंडिया साहब, आपको बोलने नहीं दिया गया, बीजेपी नेताओं ने चुप करा दिया जब आप
जब मैंने बोला, प्रधानमंत्री जी को बोलने लगा तो सीधा पहले प्रधानमंत्री जी बोले, हिंदी में आपको समझ आती है क्या 1600 करोड़? मैं कहा, सर, इसलिए तो मैं बोला हूँ 1600 करोड़।
मतलब ਮਜ਼ਾਕੀਆ ਤੌਰ ਤੇ ਕਿਹਾ ਤੁਹਾਨੂੰ ਕਿ 1600 ਕਰੋੜ 1600 ਕਰੋੜ ਸਮਝ ਆਉਂਦਾ ਤੁਹਾਨੂੰ ਕਿੰਨਾ?
ਹਾਂ, ਮਜ਼ਾਕੀਆ तो रवनीत बिट्टू जी ने मना कर दिया कि 1600 भी थोड़ा दे दिया और दे देंगे, तो मैं कहा इतने तो लगाओ कितने, लेकिन ये पंजाब
अच्छा, एस्टीमेट कितना दिया था सर पंजाब सरकार ने नुकसान का? ये वो तो 60,000 तो आप कह रहे हो पेंडिंग है सर केंद्र के पास।
60,000 हमारा करोड़ पंजाब का बचा हुआ है। आज 20,000 करोड़ की पंजाब सरकार की तरफ से हमने मांग करी तो उसमें 20,000 के बदले 1600 करोड़, ये तो पंजाब का मान अपमान है, इससे ज़्यादा तो अफगानिस्तान
ਇਹ ਕਹਿੰਦੇ ਆ ਕਿ ਹਰ 12,000 ਕਰੋੜ ਪਹਿਲਾਂ ਹੀ ਖਾਤੇ ਵਿੱਚ ਪਿਆ ਆ।
जारी करेंगे कितने नुकसान की लिस्ट आपने दिखाई थी आज पीएम को?
पूरा पूरा जारी करेंगे।
ਇਹ ਕਹਿੰਦੇ ਹੜ੍ਹ ਪੀੜਤਾਂ ਦੇ
ਠੀਕ ਹੈ
12 ਕਰੋੜ ਕੇ।
ਖਾਤੇ ਦੇ ਵਿੱਚ ਸਿੱਧੇ ਪੈਸੇ ਆਉਣ। ਇਹ ਵੀ ਜਿਹੜੇ ਕਿਸਾਨ ਇਹਨਾਂ ਨੂੰ ਮਿਲੇ ਨੇ, ਜਿਨ੍ਹਾਂ ਨੂੰ ਤੁਸੀਂ ਬੀਜੇਪੀ ਵਰਕਰ ਕਹਿ ਰਹੇ ਹੋ, ਉਹ ਕਹਿ ਰਹੇ ਆ ਕਿ ਸਾਡੇ ਸਿੱਧੇ ਖਾਤੇ 'ਚ ਪਾਏ ਜਾਣ, ਪੰਜਾਬ ਸਰਕਾਰ ਨੂੰ ਨਾ ਦਿੱਤੇ ਜਾਵੇ।
ਭਾਜੀ। ਦੇਖੋ ਭਾਜੀ, ਜੇ ਮੈਂ ਕਹਿੰਦਾ ਪੀੜਤ ਪਰਿਵਾਰ ਹੀ ਸੀਗੇ ਤੇ ਕਿਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੁਮਾਇੰਦਾ ਕਿਉਂ ਮੌਜੂਦ ਨਹੀਂ ਕੀਤਾ ਉੱਥੇ, ਕਿਉਂ ਨਹੀਂ ਖੜਾਉਣ ਦਿੱਤਾ? ਕੋਈ ਸਾਡਾ ਲੀਡਰ ਨਹੀਂ, ਕੋਈ ਸਾਡਾ ਵਰਕਰ ਨਹੀਂ, ਚੁਣ ਚੁਣ ਕੇ ਆਪਣੇ ਬੰਦੇ ਖੜਾ ਕੇ ਉਹ ਆਪਣੀ ਰਿਕੁਐਸਟ ਕਰਦੇ ਹੋਏ। ਇਹ ਤੇ ਇੱਦਾਂ ਫਿਰ ਜੇ ਇੱਦਾਂ ਹੀ ਮੀਟਿੰਗਾਂ ਕਰਨੀਆਂ ਸੀ ਫਿਰ ਦਿੱਲੀ ਕਰ ਲੈਂਦੇ, ਫਿਰ ਦਿੱਲੀ ਕਰ ਲੈਣ।
ਮਾਈਨਿੰਗ ਦਾ ਜ਼ਿਕਰ ਕੀਤਾ ਜੀ, ਮਾਈਨਿੰਗ ਦਾ ਜ਼ਿਕਰ ਤੁਹਾਡੀ ਸਰਕਾਰ।
ਦਿੱਲੀ ਉੱਥੇ ਕੋਈ ਸਾਡੇ ਕੋਲ ਕੋਈ ਜ਼ਿਕਰ ਨਹੀਂ ਹੋਇਆ।
ਠੀਕ ਹੈ।
ਫਿਰ ਜੇ ਇਹੀ ਗੱਲਾਂ ਕਰਨੀਆਂ ਸੀ ਉਹਨਾਂ ਨੇ ਬੀਜੇਪੀ ਵਰਕਰਾਂ ਨਾਲ ਹੀ ਪੀੜਤ ਪਰਿਵਾਰਾਂ ਨੂੰ ਮਿਲਣਾ ਸੀ, ਫਿਰ ਦਿੱਲੀ ਮਿਲ ਲੈਂਦੇ, ਫਿਰ ਇੰਨਾ ਡਰਾਮਾ ਕਰਨ ਦੀ ਕੀ ਲੋੜ ਸੀ?
ਹੂੰ ਹੂੰ
ਠੀਕ ਹੈ ਸਰ, ਠੀਕ ਹੈ, thank you.
ਬਹੁਤ ਬਹੁਤ ਧੰਨਵਾਦ ਜੀ।
ਕੀ
प्रधानमंत्री श्री नरेंद्र मोदी जी ने 19 किसानों से सीधे बात की, मिलकर बैठकर, और सभी किसानों को अच्छी तरह सुना। बॉर्डर के पास वाले किसान, रावी के पार वाले किसान, इतनी क्वाइट हेयरिंग आज तक किसी ने नहीं दी। प्रधानमंत्री ने बहुत अच्छी तरह उनको सुना है और प्रधान।
ਬੈਠ ਕੇ ਘੱਟੋ ਘੱਟ 25 ਮਿੰਟ, ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ, ਸਾਰਿਆਂ ਦੀ ਗੱਲ ਸੁਣੀ। ਸਾਰਿਆਂ ਨਾਲ ਆਹੀ ਗੱਲ, ਸਾਰਿਆਂ ਨੇ, ਕਿਸੇ ਨੇ ਬੰਨ੍ਹ ਦੀ ਗੱਲ ਕੀਤੀ, ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਹੈ ਦਿਹਾੜੀ ਮਰ ਗਈ, ਉਹਨਾਂ ਦਾ ਕੀ ਬਣੂਗਾ, ਗਰੀਬਾਂ ਦੇ ਘਰ ਜਿਹੜੇ ਢਹਿ ਗਏ, ਉਹਨਾਂ ਨੇ ਆਪਣੀ ਗੱਲ ਰੱਖੀ। ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ, ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ। ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸੱਲੀ ਨਾਲ, ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ, ਬੀਬੀਆਂ ਵੀ ਜਿਹੜੇ ਸੀਗੇ ਉਹ ਵੀ, ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਆਹੀ ਗੱਲ ਵੀ ਮੈਂ ਤੁਹਾਡੇ ਨਾਲ ਖੜਾ, ਤੁਹਾਡੀ ਪੂਰੀ ਮਦਦ ਹੈ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹਿੱਕ ਡਾਹੀ ਹੈ ਤੇ ਅਸੀਂ ਵੀ ਕੇਂਦਰ ਸਰਕਾਰ ਡਟ ਕੇ ਖੜੀ ਹੈ। ਮੀਟਿੰਗ ਹੈ ਜੇ ਦੇਖੋ, ਪੈਕੇਜ ਵਾਲੀ ਗੱਲ ਅਜੇ ਵੀ ਉੱਥੇ ਮੀਟਿੰਗ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆਹ ਵੀ ਕਿਹਾ ਵੀ ਸਾਨੂੰ ਅਜੇ ਤਾਈਂ ਤਾਂ 23 ਵਾਲਾ ਮੁਆਵਜ਼ਾ ਵੀ ਨਹੀਂ ਮਿਲਿਆ। ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ, ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ, 23 ਤੇ ਜਿਹੜਾ ਮੁਆਵਜ਼ਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ। ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ। ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ, ਇੱਥੇ ਵਾਸਤੇ ਹੁਣ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ।
आपने फसल बीमे की बात की थी।
ਸਾਰੀ ਦੇਖੋ
आपने फसल आम आदमी पार्टी ने कहा 20,000 करोड़ का कम से कम राहत पैकेज।
देखो, आम आदमी पार्टी तो बहुत कुछ कह रही है सब। आम आदमी पार्टी की बातों पे ना जाओ। आम आदमी पार्टी ने पिछले 23 में भी बहुत कुछ कहा था, उसकी शिकायतें भी प्रधानमंत्री जी ने कहा मैं पूछूंगा। ਸਾਰਾ ਆਰਡੀਐਫ, ਸਾਰੇ ਪੈਸੇ, ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੈ ਸਾਹਿਬ। ਆਫੀਸਰਸ ਦੇ ਨਾਲ ਗੱਲ ਹੋਊਗੀ। ਬਿਹਤਰ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਤੇ ਆਪਣੀ ਗੱਲ ਬੜੇ ਮਜ਼ਬੂਤੀ ਨਾਲ ਰੱਖ ਸਕਦੇ ਸੀਗੇ। ਉਹ ਤਾਂ ਬਿਮਾਰ ਹੈਗੇ ਹੈਗੇ, ਉਹਨਾਂ ਦੇ ਨਾਲ ਸਾਡੀ ਸੰਤਾਵਨਾ ਹੈ ਵੀ ਤਗੜੇ ਹੋਣ, ਪਰ ਸਾਡਾ ਉਸ ਤੋਂ ਵੀ ਜ਼ਿਆਦਾ ਸਾਨੂੰ ਦੁੱਖ ਹੈ ਵੀ ਪੰਜਾਬ ਅੱਜ ਬਹੁਤ ਹੀ ਬਿਮਾਰ ਹਾਲਤ 'ਚ ਹੈ ਤੇ ਉਹਨਾਂ ਦਾ ਕਿਵੇਂ ਇਲਾਜ ਹੋਊਗਾ, ਉਹ ਲੋਕ ਪ੍ਰਧਾਨ ਮੰਤਰੀ ਕੰਨੀ ਦੇਖਦੇ ਸਨ।
ਕੱਲ ਗੱਲ ਕਰਾਂਗੇ।